ਆਓ ਜੀ ਹੁਣ ਆਪਾਂ ਚਾਰ ਵੇਦਾਂ 'ਤੇ ਧਿਆਨ ਮਾਰਦੇ ਹਾਂ ਕਿ ਚਾਰ ਵੇਦ ਕਿਹੜੇ ਹਨ, ਇਹਨਾਂ ਵਿੱਚ ਕਾਹਦਾ ਕਾਹਦਾ ਜ਼ਿਕਰ ਹੈ ਜੀ। ਇਹ ਵੇਦ Punjabi ਵਿੱਚ ਵੀ ਉਪਲਬਧ ਹਨ ਜੀ, ਵਧੀਆ ਹਨ, ਗਿਆਨ ਦੇ ਲਈ ਬਹੁਤ ਵਧੀਆ ਹਨ, ਠੀਕ ਹੈ। ਪਰ ਸਭ ਨੂੰ ਪਹਿਲੀ ਗੱਲ ਇਹ ਹੈ ਕਿ ਆਪਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ ਜੀ, ਅਤੇ ਇਹਨਾਂ ਵੇਦਾਂ ਦਾ ਜੋ ਸੰਦੇਸ਼ ਹੈ ਇਹ ਸਿਰਫ ਇੱਕ ਗਿਆਨ ਲਈ ਹੈ ਜੀ, ਚਾਰ ਵੇਦ, ਕਿਉਂਕਿ ਬਾਣੀ ਵਿੱਚ ਆਏ ਨੇ, ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੇਦ ਕੀ ਹਨ, ਕਿਹੜੇ ਹਨ, ਇਹਨਾਂ ਵਿੱਚ ਕਾਹਦੀ ਗੱਲ ਕੀਤੀ ਗਈ ਹੈ ਜੀ। ਸਭ ਨੂੰ ਪੁਰਾਣਾ ਜਿਹੜਾ ਵੇਦ ਹੈ ਜੀ ਅਤੇ ਸਭ ਨੂੰ ਪਹਿਲਾ ਵੇਦ ਹੈ ਉਹ ਹੈ ਜੀ ਰਿਗਵੇਦ, ਠੀਕ ਹੈ ਜੀ। ਇਹ ਰਿਗਵੇਦ ਜਿਹੜਾ ਹੈ ਇਹ ਸਭ ਤੋਂ ਪੁਰਾਣਾ ਅਤੇ ਮਹੱਤਵਪੂਰਨ ਵੇਦ ਮੰਨਿਆ ਗਿਆ ਹੈ ਜੀ। ਇਸ ਦੇ ਵਿੱਚ ਮੁੱਖ ਤੌਰ 'ਤੇ ਦੇਵਤਿਆਂ ਦੀ ਸਿਫਤ ਅਤੇ ਮੰਤਰਾਂ ਦਾ ਜ਼ਿਕਰ ਹੈ ਜੀ। ਇਹ ਜ਼ਿਆਦਾਤਰ ਇਹਨਾਂ ਵਿੱਚ ਅਗਨੀ ਦੇਵਤਾ, ਇੰਦਰ ਦੇਵਤਾ, ਸੂਰਜ ਦੇਵਤਾ, ਵਾਯੂ ਦੇਵਤਾ ਦਾ ਜ਼ਿਕਰ ਹੈ, ਪਰ ਹੋਰ ਵੀ ਬਹੁਤ ਜਿਹੜੇ ਪੰਡਤ ਗਿਆਨੀ ਦੇਵਤਿਆਂ ਦਾ ਇਹਨਾਂ ਵਿੱਚ ਜ਼ਿਕਰ ਆਉਂਦਾ ਜੀ। ਇਹਦੇ ਵਿੱਚ ਪ੍ਰਭੂ ਪਰਮਾਤਮਾ ਦਾ ਵੀ ਜ਼ਿਕਰ ਆਉਂਦਾ ਹੈ ਜੀ ਕਈ ਥਾਵਾਂ 'ਤੇ। ਇਸ ਲਈ ਰਿਗਵੇਦ ਵਿੱਚ ਮੰਤਰ ਹਨ ਜੀ, ਜ਼ਿਆਦਾਤਰ ਹਵਨ ਜਾਂ ਜਦੋਂ ਜੱਗ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਜੱਗ ਜਿਹੜੇ ਕਰਦੇ ਹੁੰਦੇ ਸੀਗੇ ਜੀ, ਇਹ ਉਹਨਾਂ ਦੇ ਮੰਤਰ ਹਨ ਜੀ। ਅੱਗੇ ਦੱਸਿਆ ਹੋਇਆ ਕੁੱਲ ਕਿੰਨੀਆਂ ਸ਼ੁਕਤਾਂ ਅਤੇ ਕਿੰਨੇ ਅਧਿਆਏ ਇਸ ਵਿੱਚ ਵੰਡੇ ਗਏ ਹਨ ਜੀ। ਦੂਸਰਾ ਹੈ ਜੀ ਸਾਮਵੇਦ। ਇਸ ਸਾਮਵੇਦ ਵਿੱਚ ਸੰਗੀਤ ਨਾਲ ਇਸ ਦਾ ਹੈ ਜੀ। ਇਸ ਦੇ ਵਿੱਚ ਜਿਹੜੇ ਮੰਤਰ ਹਨ ਉਹਨਾਂ ਨੂੰ ਗਾ ਕੇ ਉਚਾਰਨ ਕੀਤਾ ਜਾਂਦਾ ਹੈ ਜੀ, ਤਾਂ ਕਿ ਬੰਦੇ ਦੀ ਅਧਿਆਤਮਿਕ ਆਨੰਦ ਜਾਂ ਸ਼ਾਂਤੀ ਮਿਲ ਸਕੇ। ਇਸ ਸਾਮਵੇਦ ਦਾ ਜਿਹੜਾ ਮੁੱਖ ਮਕਸਦ ਹੈ ਜੀ ਉਹ ਹੈ ਮਨੁੱਖ ਨੂੰ ਧਿਆਨ ਅਤੇ ਭਗਤੀ ਵੱਲ ਰੁਝਾਉਣ ਲਾਉਣਾ ਜੀ। ਕਾਰਨ ਇਹ ਹੈ ਕਿ ਜਦੋਂ ਮਨੁੱਖ ਕਿਸੇ ਚੀਜ਼ ਨੂੰ ਗਾਉਂਦਾ ਹੈ ਜੀ, ਮਾਫ ਕਰਨਾ ਜੇ ਆਪਾਂ ਗਾਣੇ ਲੈ ਲਈਏ, ਗਾਣੇ ਗਾਉਂਦੇ ਆ ਮਨੁੱਖ ਜੀ, ਤੇ ਕੀ ਹੁੰਦਾ ਕਿ ਬੰਦੇ ਦਾ ਮਨ ਛੇਤੀ ਜੁੜ ਜਾਂਦਾ, ਠੀਕ ਆ। ਇਸ ਲਈ ਜਦੋਂ ਮੰਤਰਾਂ ਨੂੰ ਗਾਵਾਂਗੇ ਤੁਹਾਡਾ ਮਨ ਜਿਹੜਾ ਛੇਤੀ ਧਿਆਨ ਜਿਹੜਾ ਇਕਾਗਰ ਹੋਊਗਾ। ਇਸੇ ਲਈ ਬਾਣੀ ਨੂੰ ਵੀ ਮੈਂ ਵਾਰ-ਵਾਰ ਇਹੀ ਜ਼ੋਰ ਦਿੰਦਾ ਗਾ ਅਤੇ ਵਾਰ-ਵਾਰ ਜਦੋਂ ਤੁਸੀਂ ਦੇਖਦੇ ਵੀ ਹੋਵੋਗੇ, ਸਮਝੇ ਵੀ ਹੋਵੋਗੇ ਕਿ ਹਰ ਤੁਕ ਨੂੰ ਗਾ ਕੇ ਪੜ੍ਹਨ ਦੀ ਕੋਸ਼ਿਸ਼ ਕਰੀਏ। ਕੀ ਹੋਊਗਾ ਜਦੋਂ ਆਪਾਂ ਗਾਵਾਂਗੇ, ਆਪਣੇ ਅੰਦਰੋਂ ਇੱਕ ਧੁਨੀ ਉੱਠੇਗੀ ਜੀ, ਜਿਸ ਦੇ ਨਾਲ ਪ੍ਰਭੂ ਪਰਮਾਤਮਾ ਦੀ ਸਮਝ ਛੇਤੀ ਆਵੇਗੀ, ਪ੍ਰਭੂ ਪਰਮਾਤਮਾ ਦੇ ਨਾਲ ਆਪਣਾ ਮਨ ਛੇਤੀ ਜੁੜੇਗਾ ਜੀ। ਇਹ ਇੱਕ ਰਹੱਸ ਹੀ ਹੈ ਕਿ ਬਾਣੀ ਦਾ ਆਨੰਦ ਕਿਵੇਂ ਲੈਣਾ ਹੈ। ਬਾਣੀ ਨੂੰ ਤੇਜ਼ੀ ਨਾਲ ਪੜ੍ਹਨ ਦੀ ਬਜਾਏ ਗਾ ਕੇ ਜੇ ਉਚਾਰਨ ਕਰਾਂਗੇ ਨਾ ਜੀ, ਤਾਂ ਆਤਮਿਕ ਆਨੰਦ ਅਤੇ ਸ਼ਾਂਤੀ ਮਿਲੇਗੀ ਜੀ। ਇਹ ਇਸ ਵੇਦ ਦਾ ਵੀ ਇਹੀ ਪ੍ਰਭਾਵ ਹੈ ਜੀ, ਤਾਂ ਕਿ ਇਸ ਨੂੰ ਗਾ ਕੇ ਆਤਮਿਕ ਆਨੰਦ, ਗਾ ਕੇ ਉਚਾਰਨ ਕਰਕੇ ਆਤਮਿਕ ਆਨੰਦ ਲੈਣਾ ਹੈ ਜੀ, ਠੀਕ ਹੈ। ਬਹੁਤ ਸਾਰੇ ਮੰਤਰ ਨੇ ਇਹਨਾਂ ਵਿੱਚ ਅਤੇ ਇਹ ਜੋ ਇਸ ਦਾ ਗਿਆਨ ਲਿਖਿਆ ਹੈ ਕੁਝ ਇਤਨਾ ਜ਼ਰੂਰੀ ਨਹੀਂ ਹੈ, ਇਹ ਸਿਰਫ ਇੱਕ ਗਿਆਨ ਦੇਣ ਲਈ, ਦੱਸਣ ਲਈ ਹੈ ਜੀ। ਤੀਸਰਾ ਹੈ ਜੀ ਯਜੁਰਵੇਦ, ਠੀਕ ਹੈ ਜੀ। ਇਸ ਦੇ ਵਿੱਚ ਜੱਗ ਅਤੇ ਕਰਮਕਾਂਡ ਦੇ ਨਿਯਮਾਂ ਬਾਰੇ ਹੈ ਜੀ।
ਠੀਕ ਹੈ ਜੀ। ਅਤੇ ਇਸ ਵਿੱਚ ਜ਼ਿਆਦਾਤਰ ਜੱਗ ਕਿਵੇਂ ਕਰਨੇ ਹਨ, ਉਹਨਾਂ ਦੀਆਂ ਰੀਜ਼ਨ ਕੀ ਹੈ, ਉਹਨਾਂ ਦੀ ਕਿਰਿਆਵਾਂ ਕੀ ਹੈ, ਉਸ ਬਾਰੇ ਦੱਸਿਆ ਹੈ ਜੀ। ਹਵਨ ਕਿਸ ਤਰ੍ਹਾਂ ਕਰਨੇ ਨੇ, ਉਸ ਤਰ੍ਹਾਂ ਕਿਹੜੇ ਮੰਤਰ ਉਚਾਰਨ ਕਰਨੇ ਨੇ, ਇਹ ਉਸ ਬਾਰੇ ਦੱਸਿਆ ਹੈ ਜੀ। ਇਹ ਜ਼ਿਆਦਾਤਰ ਜਿਹੜਾ ਯਜੁਰਵੇਦ ਹੈ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ ਜੀ, ਸ਼ੁਕਲ ਯਜੁਰਵੇਦ ਅਤੇ ਕ੍ਰਿਸ਼ਨ ਯਜੁਰਵੇਦ, ਠੀਕ ਹੈ ਜੀ। ਅਤੇ ਇਸ ਵਿੱਚ ਤਕਰੀਬਨ 2000 ਦੇ ਨੇੜੇ ਤੇੜੇ ਮੰਤਰ ਹਨ, ਠੀਕ ਹੈ। ਇਸ ਲਈ ਆਪਾਂ ਇਸ ਬਾਰੇ ਧਿਆਨ ਨਹੀਂ ਦੇਣਾ ਖਾਸ ਮੰਤਰਾਂ ਬਾਰੇ, ਠੀਕ ਹੈ ਜੀ। Gurbani ਵੱਖਰੀ ਹੈ, ਇਹ ਸਿਰਫ ਗਿਆਨ ਦੇਣ ਲਈ ਹੈ ਜੀ। ਚੌਥਾ ਹੈ ਜੀ ਅਥਰਵਵੇਦ, ਠੀਕ ਹੈ ਜੀ। ਇਸ ਵਿੱਚ ਜ਼ਿਆਦਾਤਰ ਲੋਕ ਜਿਹੜੇ ਜੀਵਨ, ਸਿਹਤ, ਰੋਗ, ਜਾਦੂ ਟੂਣੇ ਅਤੇ ਰੱਖਿਆ ਵਾਲੇ ਸਾਰੇ ਮੰਤਰ ਹਨ ਜੀ। ਜਿਹੜੇ ਤੁਸੀਂ ਬਾਬਿਆਂ ਕੋਲ ਜਾਂਦੇ ਹੋ ਜੀ, ਜਿਹੜੇ ਤੁਹਾਨੂੰ ਮੰਤਰ ਪੜ੍ਹ ਕੇ ਦੇ ਦਿੰਦੇ ਆ ਜੀ, ਲਓ ਜੀ ਮੈਂ ਆਹ ਮੰਤਰ ਮਾਰਤਾ, ਮੈਂ ਆਹ ਫੂਕ ਮਾਰਤੀ ਜੀ, ਉਹ ਇਹੋ ਜਿਹੇ ਵੇਦਾਂ ਵਿੱਚੋਂ ਆਉਂਦੇ ਆ ਜੀ। ਮਾਫ ਕਰਨਾ, ਗਿਆਨ ਦੇ ਲਈ ਬਹੁਤ ਵਧੀਆ ਜੀ, ਪੜ੍ਹਨਾ ਚਾਹੀਦਾ। ਜਦੋਂ ਗਿਆਨ ਲਵਾਂਗੇ ਆਪਾਂ ਨੂੰ ਸਮਝ ਪੈ ਜਾਂਦੀ ਹੈ ਜੀ। ਫਿਰ ਆਪਾਂ ਨੂੰ ਇਹ ਲੱਗਦਾ ਵੀ ਜਿਹੜੇ ਬਾਬੇ ਫੂਕਾਂ ਮਾਰ ਕੇ ਸਾਨੂੰ ਚੀਜ਼ਾਂ ਦਿੰਦੇ ਆ ਜਾਂ ਧਾਗੇ ਤਵੀਤਾਂ 'ਤੇ ਕੁਛ ਲਿਖ ਕੇ ਦੇ ਦਿੰਦੇ ਆ, ਉਹ ਤਾਂ ਮੈਂ ਘਰੇ ਬੈਠ ਕੇ ਹੀ ਕਰ ਸਕਦਾ, ਮੈਨੂੰ ਜਾਣ ਦੀ ਲੋੜ ਹੀ ਨਹੀਂ ਹੈਗੀ। ਜੇ ਸਭ ਨੂੰ ਵੱਡਾ ਮੰਤਰ ਤੁਸੀਂ ਦੇਖਣਾ ਜੀ ਦੁਨੀਆ ਦੇ ਵਿੱਚ, ਸਾਰੇ ਮੰਤਰਾਂ ਦੇ ਵਿੱਚੋਂ ਸਰਮੌਰ ਮੰਤਰ, ਸਭ ਮੰਤਰਾਂ ਦਾ ਪਿਓ ਜਿਹੜਾ ਹੈ ਜਾਂ ਸਭ ਮੰਤਰਾਂ ਦੀ ਮਾਂ ਜਿਹੜੀ ਹੈ, ਉਹ ਹੈ ਜੀ ਮੂਲ ਮੰਤਰ। ਅਤੇ ਉਸ ਮੰਤਰ ਵਰਗਾ ਸ਼ਕਤੀਸ਼ਾਲੀ ਮੰਤਰ ਕੋਈ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ ਜੀ, ਠੀਕ ਹੈ। ਅਤੇ ਇਸ ਵੇਦ ਅਥਰਵ ਵੇਦ ਵਿੱਚ ਇਹ ਸਾਰੇ ਮੰਤਰ ਹਨ ਜੀ, ਠੀਕ ਹੈ। ਇਸ ਮੰਤਰ ਵਿੱਚ ਦੂਜੇ ਵੇਦਾਂ ਦੇ ਮੁਕਾਬਲੇ ਜਿਹੜੇ ਆ ਰੋਜ਼ਾਨਾ ਦੇ ਜੀਵਨ ਦੇ ਜਿਹੜੇ ਮੁੱਦਿਆਂ ਨੇ ਉਹਨਾਂ ਬਾਰੇ ਅਤੇ ਉਹਨਾਂ ਦੇ ਇਲਾਜਾਂ ਬਾਰੇ ਜਾਣਕਾਰੀ ਹੈ ਜੀ। ਅਤੇ ਸੁਰੱਖਿਆ ਦੇ ਮੰਤਰ ਹਨ, ਸਿਹਤ ਦੇ, ਖੁਸ਼ਹਾਲੀ ਦੇ, ਦੁੱਖ ਨਿਵਾਰਨ ਦੇ, ਠੀਕ ਹੈ ਜੀ। ਪਰ Guru Granth ਸਾਹਿਬ ਵਿੱਚ ਆਪਾਂ ਪਿਛਲੀਆਂ ਪੌੜੀਆਂ ਵਿੱਚ ਵੀ ਪੜ੍ਹਿਆ ਸੀਗਾ, ਠੀਕ ਹੈ ਜੀ, ਸੁਣਿਆ ਦੁੱਖ ਪਾਪ ਕਾ ਨਾਸ, Nanak ਭਗਤਾਂ ਸਦਾ ਵਿਕਾਸ। ਹੁਣ ਦੁੱਖ ਨਿਵਾਰਨ ਦੇ ਇੱਥੇ ਮੰਤਰ ਦੱਸੇ ਨੇ ਜੀ। ਮੰਤਰ ਪੜ੍ਹਨ ਦੇ ਨਾਲੋਂ ਗੁਰੂ ਗੋਬਿੰਦ Singh ਜੀ, Guru Nanak ਦੇਵ ਜੀ ਮਹਾਰਾਜ, Guru Granth Sahib Ji ਮਹਾਰਾਜ ਸਾਰੇ ਇਹੀ ਕਹਿੰਦੇ ਨੇ ਕਿ ਬਾਣੀ ਦੇ ਨਾਲ ਜੁੜ ਕੇ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਰੱਖ, ਤੈਨੂੰ ਇਸ ਕਿਸੇ ਮੰਤਰਾਂ ਦੀ ਲੋੜ ਨਹੀਂ ਪੈਣੀ। ਜੇ ਮੰਤਰ ਪੜ੍ਹਨਾ ਹੈ ਤਾਂ ਸਭ ਨੂੰ ਟੌਪ ਦਾ ਮੰਤਰ ਪੜ੍ਹੋ, ਸਾਰੇ ਮੰਤਰਿਆਂ ਦੇ ਵਿੱਚੋਂ ਸਰਮੌਰ ਮੰਤਰ ਪੜ੍ਹੋ, ਮੰਤਰਾਂ ਦਾ ਪਿਓ ਮੰਤਰ ਪੜ੍ਹੋ ਜਿਹੜਾ ਕਿ ਮੂਲ ਮੰਤਰ ਹੈ, ਕਿਉਂਕਿ ਉਸ ਦੇ ਵਿੱਚ ਅਧਿਆਤਮਿਕਤਾ, ਭਾਵ ਉਸ ਦੇ ਵਿੱਚ ਰੂਹਾਨੀਅਤ ਵੀ ਸਭ ਨੂੰ ਵੱਡੀ ਹੈ ਅਤੇ ਉਸ ਵਿੱਚ ਆਤਮਿਕ ਸ਼ਕਤੀ ਵੀ ਬੜੀ ਹੈ ਜੀ, ਠੀਕ ਹੈ। ਅਤੇ ਇਹ ਚਾਰ ਵੇਦਾਂ ਨੂੰ ਮਿਲ ਕੇ ਜੀ ਜ਼ਿਆਦਾਤਰ ਇਹ ਜੀਵਨ ਦਾ ਸੰਪੂਰਨ ਸੰਦੇਸ਼ ਦਿੰਦੇ ਆ ਜੀ। ਰਿਗਵੇਦ ਦਾ ਸੰਬੰਧ ਅਧਿਆਤਮਿਕਤਾ ਨਾਲ ਹੈ ਜੀ।
ਸਾਮਵੇਦ ਦਾ ਸੰਗੀਤ ਆਨੰਦ ਨਾਲ ਹੈ ਜੀ। ਯਜੁਰਵੇਦ ਦਾ ਕਰਮ ਕਾਂਡ ਯੱਗਿਆ ਦੀ ਪ੍ਰਕਿਰਿਆ ਨਾਲ ਹੈ ਜੀ। ਅਤੇ ਅਥਰਵ ਵੇਦ ਜਿਹੜਾ ਹੈ ਇਹ ਸਮੱਸਿਆਵਾਂ ਨੂੰ ਹੱਲ ਕਰਨ, ਲੋਕਾਂ ਨੂੰ ਰੋਗ ਮੁਕਤੀ ਕਰਨ, ਮੰਤਰਾਂ ਤੰਤਰਾਂ ਬਾਰੇ ਇਹ ਦੱਸਦਾ ਹੈ ਜੀ। Gurbani ਇਹਨਾਂ ਚੀਜ਼ਾਂ 'ਤੇ ਨਾ ਚੱਲਣ ਨੂੰ ਪ੍ਰੇਰਨਾ ਕਰਦੀ ਹੈ ਜੀ। ਅਤੇ ਮੇਰਾ ਇੱਥੇ ਇਹਨਾਂ ਚਾਰਾਂ ਵੇਦਾਂ ਬਾਰੇ ਵਰਣਨ ਕਰਨ ਦਾ ਮਤਲਬ ਇਹ ਹੈ ਕਿ ਇਹ ਚਾਰ ਵੇਦ ਨੇ, ਇਹਨਾਂ ਵਿੱਚ ਇਹ ਚੀਜ਼ ਦੱਸੀ ਹੈ। ਗਿਆਨ ਜਦੋਂ ਮਿਲ ਜੂਗਾ ਆਪਾਂ ਨੂੰ ਬਾਹਰ ਭੱਜਣ ਦੀ ਲੋੜ ਨਹੀਂ ਹੈ ਜੀ, ਕਿਸੇ ਬਾਬਿਆਂ ਕੋਲ ਜਾਣ ਦੀ ਲੋੜ ਨਹੀਂ ਹੈ, ਕਿਸੇ ਕੋਲ ਟੂਣਾ ਟੱਪਾ ਕਰਾਉਣ ਦੀ ਲੋੜ ਨਹੀਂ ਹੈ। ਇਹ ਸਭ ਕੁਛ ਜਿਹੜਾ ਹੈ ਜਦੋਂ ਪ੍ਰਭੂ ਪਰਮਾਤਮਾ ਨਾਲ ਜੁੜਾਂਗੇ ਜੀ, ਆਪਣੇ ਆਪ ਸਹੀ ਹੋ ਜਾਂਦਾ ਹੈ। ਠੀਕ ਹੈ ਜੀ। ਬਾਕੀ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।